ਆ ਦਿਖਾ, ਪਹਿਲਾਂ ਦਿਖਾ ਆਹ ਕਾਲੇ ਪਾਣੀ ਦੀ ਮੌਤ ਤੁਹਾਨੂੰ ਜਿਹੜੀ ਦੇ ਰਹੀ ਆ, ਦਿਖਾ ਦੇ। ਇਹ ਡਿੱਗਦਾ ਜਾ ਕੇ ਸਤਲੁਜ ਚ। ਉਹ ਮਰਵਾ ਨਿਗਾਹ ਚੋਂ ਕਿਵੇਂ ਪਾਣੀ ਉਬਲਦਾ। ਤੇ ਆਹ ਦੇਖ ਇੱਧਰ, ਆਹ ਨਾਲ ਤੁਹਾਨੂੰ ਗੋਹਾ ਆਉਂਦਾ ਵੀ ਦਿਖਦਾ ਹੋਣਾ, ਉਹ ਦੇਖ ਲਓ ਚੰਗੀ ਤਰ੍ਹਾਂ। ਉਹ ਜਿੰਨਾ ਡੈਰੀਆਂ ਦਾ ਇੱਥੇ ਗੋਹਾ ਮੂਤ ਆ ਪਸ਼ੂਆਂ ਦਾ ਸਾਰਾ, ਜਿਹੜਾ ਲਗਾਤਾਰ ਅਸੀਂ ਤੁਹਾਡੇ ਕੋਲ ਪਿੱਟ ਰਹੇ ਹਾਂ। ਨਹਾ ਕੇ ਆਉਂਦਾ ਜਿਹੜਾ ਬੁੱਢਾ, ਜਿਹੜਾ ਅੱਜ ਕੱਲ੍ਹ ਨਾਲਾ ਬਣ ਗਿਆ, ਨਾਲਾ ਹੀ ਆ, ਦਰਿਆ ਹੁੰਦਾ ਸੀ ਕਦੇ, ਲੋਕ ਇਹ 'ਚ ਨਹਾਉਂਦੇ ਸੀ, ਇਹ 'ਚ ਪਾਣੀ ਪੀਂਦੇ ਸੀ। ਇਹ ਪਾਣੀ ਕਦੇ ਲੋਕਾਂ ਨੂੰ ਜ਼ਿੰਦਗੀ ਦਿੰਦਾ ਸੀ, ਅੱਜ ਮੌਤ ਦਿੰਦਾ। ਉਹ ਜਾਂਦਾ ਭਰਿਆ, ਇੱਧਰ ਨੂੰ ਦਿਖਾ ਦੇ। ਉਹ ਅੱਗੇ ਸਤਲੁਜ ਜਾ ਕੇ ਡਿੱਗਦਾ ਸਾਰਾ ਇਹ। ਆਹ ਦੇਖੋ ਇਹਦਾ ਮੰਜ਼ਰ ਮੌਤ ਦਾ। ਆਹ ਜਿਹੜਾ ਤੁਹਾਡੀ ਇਹ ਆ ਮੌਤ ਪੰਜਾਬੀਓ, ਤੁਹਾਡੀ ਅਸਲ ਮੌਤ ਆ। ਆਹ ਦੇਖੋ, ਐ ਤਾਂ ਹਜ਼ਾਰਾਂ ਤਰ੍ਹਾਂ ਦੇ ਡਾਈਂਗ ਫੈਕਟਰੀਆਂ ਦੇ chemical, uranium, heavy metal, mercury, ਪਾਰੇ ਵਰਗੀਆਂ ਧਾਤਾਂ ਜਿਹੜੀਆਂ ਤੁਹਾਨੂੰ ਅੱਜ ਉਹ ਪੂਰੇ ਦੱਖਣੀ ਮਾਲਵੇ ਦਾ ਘੱਟੋ ਘੱਟ ਤੇ ਰਾਜਸਥਾਨ ਦੇ ਤੱਕ ਘੱਟੋ ਘੱਟ 2 ਕਰੋੜ ਬੰਦਾ ਆਹ ਪਾਣੀ ਪੀ ਕੇ, ਜ਼ਹਿਰਾਂ ਪੀ ਕੇ ਮਰ ਰਿਹਾ। ਕਿੱਥੇ ਪੰਜਾਬ ਦਾ ਨੀਰੋ ਸੁੱਤਾ ਪਿਆ? ਨੀਰੋ ਸਾਹਿਬ, ਉਹ ਸਤੌਜ ਵਾਲੇ ਨੀਰੋ ਸਾਹਿਬ, ਆ ਜ਼ਹਿਰਾਂ ਦਿਖਣੋਂ ਹਟ ਗਈਆਂ, ਅੱਖਾਂ ਮਿਚ ਗਈਆਂ। ਇੱਥੇ ਹੀ ਖੜ ਕੇ ਵੀਡੀਓ ਪਾਉਂਦਾ ਹੁੰਦਾ ਸਾਡੇ ਨਾਲ, ਇੱਥੇ ਖੜ ਕੇ ਵੀ ਆਹ ਦੇਖੋ ਲੋਕਾਂ ਨੂੰ ਜ਼ਹਿਰ ਦੇ ਕੇ ਮਾਰਿਆ ਜਾ ਰਿਹਾ। ਆਹ ਜ਼ਹਿਰਾਂ ਨੇ। ਅੱਜ ਤੇਰੇ ਐਮਐਲਏ ਸ਼ਰੇਆਮ, ਤੇਰੀ ਸਰਕਾਰ ਉਹਨਾਂ ਡਾਈਂਗਾਂ ਦੇ ਹੱਕ 'ਚ ਭੁਗਤ ਰਹੀ ਆ ਤੇ ਦਬਕੇ ਮਾਰ ਰਹੇ ਆ ਤੇਰਾ ਪ੍ਰਸ਼ਾਸਨ ਲੋਕਾਂ ਨੂੰ ਵੀ ਉੱਥੇ ਇਕੱਠ ਨਹੀਂ ਕਰਨਾ, ਉੱਥੇ ਆਉਣਾ ਨਹੀਂ। ਆਹ ਜ਼ਹਿਰਾਂ ਪੀ ਕੇ ਮਰਨਾ ਚੰਗਾ। ਉਹ ਲੋਕੋ ਉੱਠ ਕੇ ਇਹਦੇ ਨਾਲ ਵਿਰੋਧ ਕਰੋ। ਆਹ ਤੁਹਾਡਾ ਮੁੱਖ ਮੰਤਰੀ ਆਹ ਚੁਣਿਆ ਸੀਗਾ ਭਗਵੰਤ ਸਿਆਂ, ਐਸ ਕਰਕੇ ਤੂੰ ਤਾਂ ਕਹਿੰਦਾ ਹੁੰਦਾ ਸੀਗਾ ਮੈਂ ਇੱਕ ਬੂੰਦ ਪਾਣੀ, ਖੁਦ ਕਹਿੰਦਾ ਰਿਹਾ ਕਿ ਮੈਂ ਇੱਕ ਬੂੰਦ ਪਾਣੀ ਨਹੀਂ ਪੈਣ ਦਿੰਦਾ, ਨਾ ਧਰਤੀ ਹੇਠਾਂ ਬੋਰ ਕਰਕੇ ਤੇ ਨਾ ਦਰਿਆਵਾਂ ਦੇ ਵਿੱਚ। ਆਹ ਦੇਖ ਜਿਹੜੀ ਤੇਰੀ ਜ਼ਹਿਰ ਲਗਾਤਾਰ ਆ ਪੈ ਰਹੀ ਆ, ਆ ਜਾਂਦਾ, ਆ ਜਾ ਕੇ ਡਿੱਗਦਾ ਬੁੱਢੇ ਦਰਿਆ 'ਚ। ਆ ਸਾਰਾ ਜ਼ਹਿਰ ਜਿਹੜਾ ਪਹਿਲਾਂ ਅਸੀਂ ਦਿਖਾਇਆ ਵੀ ਇੱਕ ਫੈਕਟਰੀ 'ਚੋਂ ਕਿਵੇਂ ਕਿੰਨਾ ਇੱਕ ਫੈਕਟਰੀ 'ਚੋਂ ਲਗਾਤਾਰ ਜ਼ਹਿਰ ਆ ਰਹੀ ਆ ਤੇ ਉਸ ਤੋਂ ਬਾਅਦ ਜਾ ਕੇ ਬੁੱਢੇ ਦਰਿਆ ਦੇ ਵਿੱਚ ਇਹ ਪੈ ਕੇ ਤੇ ਅੱਗੇ ਸਤਲੁਜ ਜਾ ਕੇ ਡਿੱਗਦੀ ਆ। ਪੰਜਾਬ ਦੇ ਲੋਕੋ ਸੰਭਲ ਜਾਓ, ਤੁਹਾਡਾ ਧਰਤੀ ਹੇਠਾਂ ਪਾਣੀ ਨਾ ਦਰਿਆਵਾਂ ਦਾ, ਨਾ ਨਹਿਰਾਂ ਦਾ, ਕੱਸੀਆਂ ਸੂਇਆਂ ਦਾ ਕੋਈ ਪਾਣੀ ਪੀਣ ਯੋਗ ਨਹੀਂ ਤੁਹਾਡਾ ਛੱਡਿਆ, ਸਾਰਾ ਪਾਣੀ ਬਰਬਾਦ ਹੋ ਗਿਆ ਤੁਹਾਡਾ। ਆਓ ਉੱਠ ਕੇ ਕੱਲ੍ਹ ਨੂੰ, ਪਰਸੋਂ 24 ਤਰੀਕ ਨੂੰ ਆਪਾਂ ਜਿਹੜਾ ਉੱਥੇ ਇਕੱਠੇ ਹੋਣਾ, ਵੇਰਕਾ ਪਲਾਂਟ ਜਿਹੜਾ ਆਪਣਾ ਹੈਗਾ ਨਹਿਰ ਦੇ ਉੱਤੇ, ਉੱਥੇ ਆਪਾਂ ਇਕੱਠੇ ਹੋਣਾ, ਉੱਥੇ ਪਹੁੰਚੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਕਰਾ ਆ ਦਿਖਾ, ਪਹਿਲਾਂ ਦਿਖਾ ਆਹ ਕਾਲੇ ਪਾਣੀ ਦੀ ਮੌਤ ਤੁਹਾਨੂੰ ਜਿਹੜੀ ਦੇ ਰਹੀ ਆ, ਦਿਖਾ ਦੇ। ਇਹ ਡਿੱਗਦਾ ਜਾ ਕੇ ਸਤਲੁਜ ਚ। ਉਹ ਮਰਵਾ ਨਿਗਾਹ ਚੋਂ ਕਿਵੇਂ ਪਾਣੀ ਉਬਲਦਾ। ਤੇ ਆਹ ਦੇਖ ਇੱਧਰ, ਆਹ ਨਾਲ ਤੁਹਾਨੂੰ ਗੋਹਾ ਆਉਂਦਾ ਵੀ ਦਿਖਦਾ ਹੋਣਾ, ਉਹ ਦੇਖ ਲਓ ਚੰਗੀ ਤਰ੍ਹਾਂ। ਉਹ ਜਿੰਨਾ ਡੈਰੀਆਂ ਦਾ ਇੱਥੇ ਗੋਹਾ ਮੂਤ ਆ ਪਸ਼ੂਆਂ ਦਾ ਸਾਰਾ, ਜਿਹੜਾ ਲਗਾਤਾਰ ਅਸੀਂ ਤੁਹਾਡੇ ਕੋਲ ਪਿੱਟ ਰਹੇ ਹਾਂ। ਨਹਾ ਕੇ ਆਉਂਦਾ ਜਿਹੜਾ ਬੁੱਢਾ, ਜਿਹੜਾ ਅੱਜ ਕੱਲ੍ਹ ਨਾਲਾ ਬਣ ਗਿਆ, ਨਾਲਾ ਹੀ ਆ, ਦਰਿਆ ਹੁੰਦਾ ਸੀ ਕਦੇ, ਲੋਕ ਇਹ 'ਚ ਨਹਾਉਂਦੇ ਸੀ, ਇਹ 'ਚ ਪਾਣੀ ਪੀਂਦੇ ਸੀ। ਇਹ ਪਾਣੀ ਕਦੇ ਲੋਕਾਂ ਨੂੰ ਜ਼ਿੰਦਗੀ ਦਿੰਦਾ ਸੀ, ਅੱਜ ਮੌਤ ਦਿੰਦਾ। ਆਹ ਜਾਂਦਾ ਭਰਿਆ, ਇੱਧਰ ਨੂੰ ਦਿਖਾ ਦੇ। ਆਹ ਅੱਗੇ ਸਤਲੁਜ ਜਾ ਕੇ ਡਿੱਗਦਾ ਸਾਰਾ ਇਹ। ਆਹ ਦੇਖੋ ਇਹਦਾ ਮੰਜ਼ਰ ਮੌਤ ਦਾ। ਆਹ ਜਿਹੜਾ ਤੁਹਾਡੀ ਇਹ ਆ ਮੌਤ ਪੰਜਾਬੀਓ, ਤੁਹਾਡੀ ਅਸਲ ਮੌਤ ਆ। ਆਹ ਦੇਖੋ, ਐ ਤਾਂ ਹਜ਼ਾਰਾਂ ਤਰ੍ਹਾਂ ਦੇ ਡਾਈਂਗ ਫੈਕਟਰੀਆਂ ਦੇ chemical, uranium, heavy metal, mercury, ਪਾਰੇ ਵਰਗੀਆਂ ਧਾਤਾਂ ਜਿਹੜੀਆਂ ਤੁਹਾਨੂੰ ਅੱਜ ਉਹ ਪੂਰੇ ਦੱਖਣੀ ਮਾਲਵੇ ਦਾ ਘੱਟੋ ਘੱਟ ਤੇ ਰਾਜਸਥਾਨ ਦੇ ਤੱਕ ਘੱਟੋ ਘੱਟ 2 ਕਰੋੜ ਬੰਦਾ ਆਹ ਪਾਣੀ ਪੀ ਕੇ, ਜ਼ਹਿਰਾਂ ਪੀ ਕੇ ਮਰ ਰਿਹਾ। ਕਿੱਥੇ ਪੰਜਾਬ ਦਾ ਨੀਰੋ ਸੁੱਤਾ ਪਿਆ? ਨੀਰੋ ਸਾਹਿਬ, ਉਹ ਸਤੌਜ ਵਾਲੇ ਨੀਰੋ ਸਾਹਿਬ, ਆ ਜ਼ਹਿਰਾਂ ਦਿਖਣੋਂ ਹਟ ਗਈਆਂ, ਅੱਖਾਂ ਮਿਚ ਗਈਆਂ। ਇੱਥੇ ਹੀ ਖੜ ਕੇ ਵੀਡੀਓ ਪਾਉਂਦਾ ਹੁੰਦਾ ਸਾਡੇ ਨਾਲ, ਇੱਥੇ ਖੜ ਕੇ ਵੀ ਆਹ ਦੇਖੋ ਲੋਕਾਂ ਨੂੰ ਜ਼ਹਿਰ ਦੇ ਕੇ ਮਾਰਿਆ ਜਾ ਰਿਹਾ। ਆਹ ਜ਼ਹਿਰਾਂ ਨੇ। ਅੱਜ ਤੇਰੇ ਐਮਐਲਏ ਸ਼ਰੇਆਮ ਤੇਰੀ ਸਰਕਾਰ ਉਹਨਾਂ ਡਾਈਂਗਾਂ ਦੇ ਹੱਕ 'ਚ ਭੁਗਤ ਰਹੀ ਆ ਤੇ ਦਬਕੇ ਮਾਰ ਰਹੇ ਆ ਤੇਰਾ ਪ੍ਰਸ਼ਾਸਨ ਲੋਕਾਂ ਨੂੰ ਵੀ ਉੱਥੇ ਇਕੱਠ ਨਹੀਂ ਕਰਨਾ, ਉੱਥੇ ਆਉਣਾ ਨਹੀਂ। ਆਹ ਜ਼ਹਿਰਾਂ ਪੀ ਕੇ ਮਰਨਾ ਚੰਗਾ, ਉਹ ਲੋਕੋ ਉੱਠ ਕੇ ਇਹਦੇ ਨਾਲ ਵਿਰੋਧ ਕਰੋ। ਆਹ ਤੁਹਾਡਾ ਮੁੱਖ ਮੰਤਰੀ ਆਹ ਚੁਣਿਆ ਸੀਗਾ ਭਗਵੰਤ ਸਿੰਘ, ਐਸ ਕਰਕੇ ਤੂੰ ਤਾਂ ਕਹਿੰਦਾ ਹੁੰਦਾ ਸੀਗਾ ਮੈਂ ਇੱਕ ਬੂੰਦ ਪਾਣੀ, ਖੁਦ ਕਹਿੰਦਾ ਰਿਹਾ ਕਿ ਮੈਂ ਇੱਕ ਬੂੰਦ ਪਾਣੀ ਨਹੀਂ ਪੈਣ ਦਿੰਦਾ, ਨਾ ਧਰਤੀ ਹੇਠਾਂ ਬੋਰ ਕਰਕੇ ਤੇ ਨਾ ਦਰਿਆਵਾਂ ਦੇ ਵਿੱਚ। ਆਹ ਦੇਖ ਜਿਹੜੀ ਤੇਰੀ ਜ਼ਹਿਰ ਲਗਾਤਾਰ ਆ ਪੈ ਰਹੀ ਆ, ਆ ਜਾਂਦਾ, ਆ ਜਾ ਕੇ ਡਿੱਗਦਾ ਬੁੱਢੇ ਦਰਿਆ 'ਚ। ਆ ਸਾਰਾ ਜ਼ਹਿਰ ਜਿਹੜਾ ਪਹਿਲਾਂ ਅਸੀਂ ਦਿਖਾਇਆ ਵੀ ਇੱਕ ਫੈਕਟਰੀ 'ਚੋਂ ਕਿਵੇਂ ਕਿੰਨਾ ਇੱਕ ਫੈਕਟਰੀ 'ਚੋਂ ਲਗਾਤਾਰ ਜ਼ਹਿਰ ਆ ਰਹੀ ਆ ਤੇ ਉਸ ਤੋਂ ਬਾਅਦ ਜਾ ਕੇ ਬੁੱਢੇ ਦਰਿਆ ਦੇ ਵਿੱਚ ਇਹ ਪੈ ਕੇ ਤੇ ਅੱਗੇ ਸਤਲੁਜ ਜਾ ਕੇ ਡਿੱਗਦੀ ਆ। ਪੰਜਾਬ ਦੇ ਲੋਕੋ ਸੰਭਲ ਜਾਓ, ਤੁਹਾਡਾ ਧਰਤੀ ਹੇਠਾਂ ਪਾਣੀ ਨਾ ਦਰਿਆਵਾਂ ਦਾ, ਨਾ ਨਹਿਰਾਂ ਦਾ, ਕੱਸੀਆਂ ਸੂਇਆਂ ਦਾ ਕੋਈ ਪਾਣੀ ਪੀਣ ਯੋਗ ਨਹੀਂ ਤੁਹਾਡਾ ਛੱਡਿਆ, ਸਾਰਾ ਪਾਣੀ ਬਰਬਾਦ ਹੋ ਗਿਆ ਤੁਹਾਡਾ। ਆਓ ਉੱਠ ਕੇ ਕੱਲ੍ਹ ਨੂੰ, ਆ ਪਰਸੋਂ 24 ਤਰੀਕ ਨੂੰ ਆਪਾਂ ਜਿਹੜਾ ਉੱਥੇ ਇਕੱਠੇ ਹੋਣਾ ਹੈ, ਵੇਰਕਾ ਪਲਾਂਟ ਜਿਹੜਾ ਆਪਣਾ ਹੈਗਾ ਨਹਿਰ ਦੇ ਉੱਤੇ, ਉੱਥੇ ਆਪਾਂ ਇਕੱਠੇ ਹੋਣਾ, ਉੱਥੇ ਪਹੁੰਚੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਕਰਾ।